PardesTimes Tv ਦੇ ਪ੍ਰੋਗਰਾਮ ਵੇਖਣ ਵਾਲਿਆਂ ਨੂੰ ਅੱਜ ਮੈਂ ਫੇਰ ਅ, ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਬੜੇ ਸਾਲ ਪਹਿਲਾਂ ਅਸੀਂ ਅ, ਜਦੋਂ ਰੇਡੀਓ ਸ਼ੁਰੂ ਕੀਤਾ ਸੀ ਉੱਨੀ ਸੌ ਚੁਰਾਨਵੇਂ ਚ, ਉੱਨੀ ਸੌ ਚੁਰਾਨਵੇਂ ਚ, ਉਸ ਤੋਂ ਬਾਅਦ ਕਈ ਰੇਡੀਓ ਬਦਲੇ, ਪਰ ਅਸੀਂ ਤਕਰੀਬਨ ਹਰ ਰੇਡੀਓ ਦੇ ਉੱਤੇ ਆਪਣੀ ਆਵਾਜ਼ ਦਿੰਦੇ ਰਹੇ ਹਾਂ, ਕੋਈ ਨਾ ਕੋਈ ਪ੍ਰੋਗਰਾਮ ਕਰਦੇ ਰਹੇ। ਇੱਕ ਪ੍ਰੋਗਰਾਮ ਜਿਹੜਾ ਤਾਂ ਟੈਲੀਵਿਜ਼ਨ ਤੋਂ ਆਉਂਦਾ ਹੁੰਦਾ ਸੀ, Kach Diyaan Mundran, ਅਮਿਤੋਜ ਸਾਹਿਬ ਪੇਸ਼ ਕਰਦੇ ਹੁੰਦੇ ਸੀ। ਉਹ ਪ੍ਰੋਗਰਾਮ ਦੇ ਵਿੱਚ ਅਮ, ਰਿਸ਼ਤਿਆਂ ਦੀਆਂ ਗੱਲਾਂ ਹੁੰਦੀਆਂ ਸੀ, ਸਮਾਜਿਕ ਰਹੁ ਰੀਤਾਂ ਦੀਆਂ ਗੱਲਾਂ, ਅਮ, ਸਮਾਜਿਕ ਬੁਰਾਈਆਂ, ਆਪਸੀ ਵਰਤਾਰੇ, ਚੰਗਿਆਈਆਂ ਜਾਂ ਬੁਰਾਈਆਂ, ਉਹਨਾਂ ਦੇ ਉੱਤੇ ਆਧਾਰਿਤ ਹੁੰਦਾ ਸੀ। ਮੈਂ ਉਹ ਪ੍ਰੋਗਰਾਮ ਸੁਣਨਾ ਤੇ ਅਹ, ਮੈਨੂੰ ਇੱਕ ਵਾਰੀ ਉਹਨਾਂ ਨੂੰ ਮਿਲਣ ਦਾ ਮੌਕਾ ਵੀ ਮਿਲਿਆ। ਉਹਨਾਂ ਤੋਂ ਉਹਨਾਂ ਦੀ ਜਿਹੜੀ ਦਿਮਾਗ ਦੇ ਵਿੱਚ ਉਹਨਾਂ ਦੇ ਗੱਲ ਸੀ ਕਿ ਕਿਉਂ ਕਰਨਾ ਚਾਹੀਦਾ ਪ੍ਰੋਗਰਾਮ, ਉਹ ਕਹਿੰਦੇ ਵੀ ਸਮਾਜਿਕ ਢਾਂਚੇ ਨੂੰ ਕੋਈ ਨਾ ਕੋਈ ਤਾਂ ਕੁਛ ਦੱਸਦਾ ਰਹੇਗਾ ਨਾ, ਮੈਂ ਨਹੀਂ ਦੱਸਾਂਗਾ, ਤੁਸੀਂ ਦੱਸੋਗੇ, ਤੁਸੀਂ ਨਹੀਂ ਤੇ ਕੋਈ ਹੋਰ ਦੱਸੂਗਾ। ਆਪਾਂ ਨੂੰ ਕੁਛ ਇੱਦਾਂ ਦਾ ਕਰਦੇ ਰਹਿਣਾ ਚਾਹੀਦਾ ਜਿਹਦੇ ਨਾਲ ਸਮਾਜਿਕ ਢਾਂਚੇ ਦੇ ਵਿੱਚ ਜਾਂ ਜਿਹੜੇ ਲੋਕ ਨੇ ਉਹਨਾਂ ਨੂੰ ਕੁਝ ਨਾ ਕੁਝ ਕੰਨੀਂ ਸੁਣਦਾ ਰਹੇ, ਜਿਹਦੇ ਨਾਲ ਉਹ ਸ਼ਾਇਦ ਆਪਣੇ ਆਪ ਨੂੰ ਅਹ, ਉਹਦੇ ਮੁਤਾਬਕ ਢਾਲ ਲੈਣ ਜਾਂ ਸਮਝ ਜਾਣ ਕੀ ਆ। ਤੇ ਉਹਨਾਂ ਚੀਜ਼ਾਂ ਨੂੰ ਦੇਖ ਕੇ ਮੈਂ ਬਹੁਤ ਸਾਲ ਪਹਿਲਾਂ ਪ੍ਰੋਗਰਾਮ Kach Diyaan Mundran ਅਮ, ਰੇਡੀਓ ਤੋਂ ਸ਼ੁਰੂ ਕੀਤਾ ਸੀ। ਪਹਿਲਾਂ ਰੇਡੀਓ ਗੀਤ ਸੰਗੀਤ ਹੁੰਦਾ ਸੀ, ਉਸ ਤੋਂ ਬਾਅਦ ਅਮ, ਅ, ਰੇਡੀਓ ਚੜ੍ਹਦੀ ਕਲਾ ਆ ਗਿਆ ਇੱਥੇ ਬੇ ਏਰੀਆ ਕੈਲੀਫੋਰਨੀਆ ਦੇ ਵਿੱਚ, ਫਿਰ ਹੁਣ ਰੇਡੀਓ ਪੰਜਾਬ ਹੈ। ਪਹਿਲਾਂ ਰੇਡੀਓ ਅ, ਮਿਰਚੀ ਸੀ, ਹੁਣ ਰੇਡੀਓ ਪੰਜਾਬ ਯੂ ਐਸ ਏ ਹੈ, ਪਰ ਸ਼ੋਅ ਮੇਰਾ ਉਹੀ ਹੈ, Kach Diyaan Mundran। ਇਹਦੇ 'ਚ ਅ, ਰਿਸ਼ਤਿਆਂ ਦੇ ਨਿੱਘ ਦੇ ਆਧਾਰਿਤ ਜਿਹੜੀਆਂ ਗੱਲਾਂ ਨੇ, ਸਮਾਜਿਕ ਬੁਰਾਈਆਂ, ਰਹੁ ਰੀਤਾਂ, ਆਪਸੀ ਮੇਲ ਮਿਲਾਪ ਤੇ ਆਪਸੀ ਵਰਤਾਰੇ, ਚੰਗਿਆਈਆਂ, ਬੁਰਾਈਆਂ, ਇਹਨਾਂ ਦੀ ਬਾਤ ਪਾਉਂਦਾ ਪ੍ਰੋਗਰਾਮ ਹੈ। ਮੇਰਾ ਵੈਸੇ ਹੀ ਮਨ ਕੀਤਾ ਕਿ ਮੈਂ ਯੂਟਿਊਬ ਤੇ ਵੀ ਇਹ ਸ਼ੋਅ ਦੇ ਬਾਰੇ ਚ ਦੱਸਾਂ, ਤਾਂ ਕਿ ਜਿਹੜੇ ਲੋਕਾਂ ਕੋਲ ਵਕਤ ਹੈ, ਉਹ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਬੈਠੇ ਆ, ਉਹ ਰੇਡੀਓ ਪੰਜਾਬ ਯੂ ਐਸ ਏ ਤੇਰਾਂ ਦਸ ਏ ਐਮ ਡਾਇਲ ਨੂੰ ਆ, ਆਪਣੇ ਐਪ ਨੂੰ ਲੋਡ ਕਰ ਲੈਣ। ਉੱਥੇ ਸ਼ਨੀਚਰਵਾਰ ਸਵੇਰੇ ਦਸ ਤੋਂ ਬਾਰਾਂ ਵਜੇ ਤੱਕ ਪ੍ਰੋਗਰਾਮ ਹੁੰਦਾ ਹੈ Kach Diyaan Mundran। ਅਹ ਮੈਂ ਇਹ ਵੀ ਕੋਸ਼ਿਸ਼ ਕਰਾਂਗਾ ਕਿ ਉਹ Kach Diyaan Mundran ਦਾ ਜਿਹੜਾ ਅਹ ਮੈਂ ਬੋਲਦਾ ਉੱਥੇ ਪ੍ਰੋਗਰਾਮ ਦੇ ਵਿੱਚ, ਉਹ ਰੇਡੀਓ ਰਿਕਾਰਡਡ ਰਿਕਾਰਡ ਵੀ ਹੋਈ ਜਾਂਦੇ ਆ ਪ੍ਰੋਗਰਾਮ, ਪਰ ਉਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਸਾਹਮਣੇ ਆਪ ਇਸ ਤਰ੍ਹਾਂ ਪੇਸ਼ ਕਰਦਾ ਜਾਵਾਂ, ਅਮ ਜਿਹਦੇ ਨਾਲ ਇਹ ਹੈ ਕਿ ਤੁਹਾਨੂੰ ਵੀ ਉਹ ਦੂਰ ਤੱਕ ਦੁਨੀਆ ਦੇ ਹਰ ਖਿੱਤੇ 'ਚ ਪਹੁੰਚ ਜਾਵੇ। ਹਾਲਾਂਕਿ ਸਾਡੀ ਐਪ ਤੁਸੀਂ ਲੋਡ ਕਰਕੇ ਵੀ ਸੁਣ ਸਕਦੇ ਆ, ਪਰ ਕਈ ਲੋਕ ਦੇਖਦੇ ਆ ਪ੍ਰੋਗਰਾਮ, ਸੁਣਦੇ ਨਹੀਂ ਹੈਗੇ। ਜਿਹੜੇ ਦੇਖਦੇ ਆ ਉਹ ਦੇਖ ਕੇ ਆਨੰਦ ਮਾਣਦੇ ਆ। ਮੈਂ ਕੋਸ਼ਿਸ਼ ਕਰਦਾ ਕਿ ਤੇਰਾਂ ਦਸ ਏ ਐਮ ਡਾਇਲ ਦੇ ਉੱਤੇ ਰੇਡੀਓ ਪੰਜਾਬ ਯੂ ਐਸ ਏ ਤੇ ਕੀਤਾ ਜਾਂਦਾ ਪ੍ਰੋਗਰਾਮ Kach Diyaan Mundran, ਜਿਹੜਾ ਕਿ ਸ਼ਨੀਚਰਵਾਰ ਸਵੇਰੇ ਦਸ ਤੋਂ ਬਾਰਾਂ ਵਜੇ ਤੱਕ ਹੁੰਦਾ ਹੈ ਲਾਈਵ, ਉਸ ਪ੍ਰੋਗਰਾਮ ਨੂੰ ਯੂਟਿਊਬ ਤੇ ਤੁਹਾਡੇ ਲਈ ਨਾਲ ਨਾਲ ਇੱਥੇ ਵੀ ਪ੍ਰੋਗਰਾਮ ਉਹੀ ਵਿਸ਼ੇ ਲੈ ਕੇ ਇੱਥੇ ਵੀ ਪ੍ਰੋਗਰਾਮ ਤੁਹਾਨੂੰ ਸੁਣਾਇਆ ਜਾਵੇ, ਬਲਕਿ ਦਿਖਾਇਆ ਜਾਵੇ। ਤਾਂ ਉਹਦੇ ਵਿੱਚ ਕੀ ਮੈਂ ਕਹਿਣਾ ਆ, ਤੁਹਾਡੇ ਨਾਲ ਰੂਬਰੂ ਹੋ ਕੇ ਗੱਲਾਂ ਕਹਿੰਦੇ ਰਹੀਏ, ਸ਼ਾਇਦ ਉਹਦਾ ਅਸਰ ਮੇਰੇ ਦੋਸਤਾਂ, ਮਿੱਤਰਾਂ, ਵੀਰਾਂ, ਭੈਣਾਂ ਤੇ ਪੈ ਜਾਏ। ਵੈਸੇ ਮੈਂ ਇੱਕ ਗੱਲ ਕਹਿ ਦਿਆਂ ਕਿ ਮੈਂ ਸਰਦਾਰ ਨਰਿੰਦਰ ਸਿੰਘ ਕਪੂਰ ਦੀਆਂ ਬੜੀਆਂ ਕਿਤਾਬਾਂ ਪੜ੍ਹੀਆਂ, ਜਿੰਨੀਆਂ ਵੀ ਉਹਨਾਂ ਨੇ ਲਿਖੀਆਂ ਤਕਰੀਬਨ ਪੜ੍ਹੀਆਂ। ਬੜਾ ਉਹਨਾਂ ਦੇ ਵਿੱਚ ਜਿਹਨੂੰ ਕਹਿੰਦੇ ਉੱਚ ਦਰਜੇ ਦੀ ਪਾਇਦਾਰ ਚੀਜ਼ਾਂ ਉਹਨਾਂ ਨੇ ਲਿਖੀਆਂ। ਉਹਨਾਂ ਚੋਂ ਮੈਂ ਕਈ ਪੁਆਇੰਟ ਚੁੱਕ ਲੈਂਦਾ ਜਿਹਦੇ ਤੋਂ ਮੈਨੂੰ ਇਹ ਲੱਗਦਾ ਵੀ ਇਹ ਕਿਤਾਬਾਂ 'ਚ ਨਹੀਂ ਪਿਆ ਰਹਿਣਾ ਚਾਹੀਦਾ, ਇਹ ਸਰਦਾਰ ਨਰਿੰਦਰ ਸਿੰਘ ਕਪੂਰ ਉਹਨਾਂ ਦੀ ਸੋਚ ਦੁਨੀਆ ਦੇ ਹਰ ਖਿੱਤੇ 'ਚ ਜਾਣੀ ਚਾਹੀਦੀ ਹੈ। ਬਾਕੀ ਕਿਤਾਬਾਂ ਵਿੱਚ ਵੀ ਬਹੁਤ ਕੁਝ ਲਿਖਿਆ ਹੈ ਔਰ ਮੈਂ ਖੁਦ ਵੀ ਉਹ ਪ੍ਰੋਗਰਾਮ ਸਾਰੇ ਲਿਖਦਾ ਹਾਂ ਤੇ ਉਹਦੇ ਲਈ ਮੈਂ ਕਿਤਾਬਾਂ ਵੀ ਲਿਖੀਆਂ ਕੱਚ ਦੀਆਂ ਮੁੰਦਰਾਂ ਤੇ। ਪਰ ਮੇਰੇ ਮਨ 'ਚ ਸੀਗਾ ਕਿ ਅਸੀਂ ਇਉਂ ਕਰਦੇ ਹਾਂ ਕਿ ਆਪਣੇ ਯੂਟਿਊਬ ਸ਼ੋਅ ਦੇ ਵਿੱਚ ਵੀ ਇਹਦੇ ਬਾਰੇ 'ਚ ਦੱਸ ਦਿੰਦੇ ਹਾਂ। ਇੱਕ ਦੋ ਸ਼ੋਅ ਲਾਵਾਂਗੇ ਪਹਿਲਾਂ, ਤੁਸੀਂ ਉਹਨੂੰ ਕਿੱਦਾਂ ਦਾ ਪਿਆਰ ਦਿੰਦੇ ਆ ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਪਰ ਉਹ ਪ੍ਰੋਗਰਾਮ ਭਾਵੇਂ ਬੋਲ ਕੇ ਹੋਏਗਾ, ਦੋ ਘੰਟੇ ਦਾ ਨਾ ਕਰਾਂਗੇ ਕਿਉਂਕਿ ਰੇਡੀਓ ਤੇ ਦੋ ਘੰਟੇ ਦਾ ਹੁੰਦਾ, ਵਿੱਚ ਐਡਵਰਟਾਈਜ਼ਮੈਂਟ ਆਉਂਦੀ ਰਹਿੰਦੀ ਆ, ਵਿੱਚ ਹੋਰ ਸੁਨੇਹੇ ਆਉਂਦੇ ਰਹਿੰਦੇ ਆ। ਇੱਥੇ ਅਸੀਂ ਉਹਨੂੰ ਲਗਾਤਾਰ ਕਰਕੇ ਕੁਝ ਨਾ ਕੁਝ ਗੀਤ ਦੀ ਆਵਾਜ਼ ਸੁਣਾ ਕੇ ਨਾਲ ਨਾਲ ਕਰਕੇ ਦੇਖਾਂਗੇ, ਸ਼ਾਇਦ ਇਹਦਾ ਤੁਹਾਨੂੰ ਹੋਰ ਤੁਸੀਂ ਲੁਤਫ ਅੰਦਾਜ਼ ਹੋ ਸਕੋ, ਹੋਰ ਚੰਗੀ ਤਰ੍ਹਾਂ ਇਸ ਚੀਜ਼ ਨੂੰ ਤੁਸੀਂ ਦੇਖ ਸਕੋ। ਇੱਕ ਮੇਰਾ ਮਨ ਹੋਰ ਪ੍ਰੋਗਰਾਮ ਕਰਨ ਦਾ ਹੈ, ਉਹ ਜਲਦੀ ਤੁਹਾਡੇ ਲਈ ਲੈ ਕੇ ਆਵਾਂਗਾ। ਮੈਂ ਕੋਸ਼ਿਸ਼ ਕੀਤੀ ਹੈ ਕਿ ਡੇਢ ਦੋ ਸੌ ਸ਼ਬਦ ਜਿਹੜੇ ਪੰਜਾਬੀ ਬੋਲੀ ਦੇ ਵਿੱਚ ਘੁਸੇੜ ਦਿੱਤੇ ਆ ਦੂਜੀਆਂ ਬੋਲੀਆਂ ਤੋਂ, ਕੋਈ ਹਿੰਦੀ ਤੋਂ ਵਾੜਤਾ, ਕੋਈ ਕਿੱਧਰੋਂ ਵਾੜਤਾ, ਕੋਈ ਕਿੱਧਰੋਂ ਵਾੜਤਾ। ਹਾਲਾਂਕਿ ਪੰਜਾਬੀ ਸਾਡੇ ਕੋਲ ਲਫ਼ਜ਼, ਉਹ ਅੱਖਰ, ਉਹ ਸ਼ਬਦ ਹੈਗੇ ਆ, ਪਰ ਸਾਡੇ ਲੋਕਾਂ ਨੇ ਬਹੁਤ ਕੋਸ਼ਿਸ਼ ਨਹੀਂ ਕੀਤੀ ਉਹਨਾਂ ਅੱਖਰਾਂ ਨੂੰ ਸਿੰਪਲੀਫਾਈ, ਮਤਲਬ ਸਮਾਨਕ ਤੌਰ ਤੇ ਬਹੁਤ ਸਿੱਧੇ ਸਾਦੇ ਤਰੀਕੇ ਨਾਲ ਜਿਸ ਤਰ੍ਹਾਂ ਲਿਖਦੇ ਸੀ ਉੱਦਾਂ ਲਿਖੀਏ। ਸਾਡੇ ਗੁਰੂਆਂ ਨੇ ਸਾਨੂੰ ਇਹ ਬੋਲੀ ਦਿੱਤੀ ਆ, ਹਜ਼ਾਰਾਂ ਸਾਲਾਂ ਤੋਂ ਬੋਲੀ ਜਾਂਦੀ ਆ। ਠੀਕ ਹੈ, ਸੁਧਾਈ ਹੋਣੀ ਚਾਹੀਦੀ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਜੋ ਹੱਥ ਆਇਆ ਉਹ 'ਤੇ ਲਿਖੀ ਜਾਈਏ। ਅੱਜ ਕੱਲ੍ਹ ਪੰਜਾਬ ਦੇ ਟੈਲੀਵਿਜ਼ਨ ਕੇਂਦਰਾਂ ਦੇ ਉੱਤੇ, ਰੇਡੀਓ ਦੇ ਉੱਤੇ ਪੰਜਾਬੀ ਦਾ ਸੱਤਿਆਨਾਸ਼ ਕੀਤਾ ਜਾ ਰਿਹਾ, ਪੰਜਾਬੀ ਗਲਤ ਬੋਲੀ ਜਾ ਰਹੀ ਹੈ। ਉਹਨਾਂ ਚੀਜ਼ਾਂ ਨੂੰ ਦੇਖ ਕੇ ਮੈਂ ਉਹ ਪ੍ਰੋਗਰਾਮ ਲਿਖਿਆ ਤੇ ਉਹਦੇ ਵਿੱਚੋਂ ਉਹ ਅੱਖਰ ਕੱਢ ਕੇ ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਪੰਜਾਬੀ 'ਚ ਦੱਸਤਾ ਜਾਵੇ ਕਿਹੜਾ ਅੱਖਰ ਹੈਗਾ ਸਾਡੇ ਕੋਲ, ਸਾਨੂੰ ਉਰਦੂ 'ਚੋਂ ਹਿੰਦੀ 'ਚੋਂ ਲੈਣ ਦੀ ਲੋੜ ਨਹੀਂ ਹੈਗੀ। ਜੀ ਸਦਕੇ ਸ਼ਬਦ ਆਉਣ ਪੰਜਾਬੀ 'ਚ ਦੂਜੀਆਂ ਭਾਸ਼ਾਵਾਂ ਤੋਂ ਚੰਗੇ ਹੋਣ ਤਾਂ, ਇਹ ਨਹੀਂ ਕਿ ਹਰ ਸ਼ਬਦ ਨੂੰ ਲੈ ਲਓ। ਸਾਡੀ ਬੋਲੀ ਵਿਗੜ ਰਹੀ ਹੈ। ਜਿਸ ਤਰ੍ਹਾਂ ਕਨੌੜਾ ਤੇ ਹੋੜਾ, ਇਹ ਦੋਨੋਂ ਜਿਹੜੇ ਆ ਨਾ, ਇਹ ਬਹੁਤ ਵੱਡਾ ਫਰਕ ਹੈ। ਅਸੀਂ ਕੋਲ ਕਹਿਣਾ ਤੂੰ ਮੇਰੇ ਕੋਲ ਆ ਜਾ, ਤਾਂ ਉਹ ਹੋੜਾ ਪੈਣਾ। ਜੇ ਤੁਸੀਂ ਕਹਿਣਾ ਕੌਲੀ ਤਾਂ ਕਨੌੜਾ ਪੈਣਾ। ਫੌਜ ਨਹੀਂ ਹੁੰਦਾ, ਫੌਜ ਹੁੰਦਾ।
ਮਤਲਬ ਇੰਨਾ ਗੜਗੱਚ ਕਰਨ ਡਏ ਆ ਸਾਡੇ ਲੋਕ, ਮੂੰਹ ਖੋਲ੍ਹ ਕੇ ਨਹੀਂ ਬੋਲਣਾ ਚਾਹੁੰਦੇ। ਪੰਜਾਬੀ ਬਹੁਤ ਪੁਰਾਣੀ ਬੋਲੀ ਹੈ। ਇਸ ਨੂੰ ਬੋਲਣ ਦੇ ਲਈ ਜਿਸ ਤਰ੍ਹਾਂ ਤੁਸੀਂ ਉਚਿਤ ਸਮਝਦੇ ਹੋ ਉੱਦਾਂ ਨਹੀਂ, ਇਹ ਜਿਸ ਤਰ੍ਹਾਂ ਬੋਲੀ ਜਾਣੀ ਚਾਹੀਦੀ ਹੈ ਉਸ ਤਰ੍ਹਾਂ ਬੋਲਣਾ ਚਾਹੀਦਾ ਇਹਨੂੰ। ਜਿਹੜੀ ਬੋਲੀ ਸਦੀਆਂ ਤੋਂ ਚੱਲ ਰਹੀ ਹੈ, ਸਾਡੇ ਗੁਰੂ ਸਾਹਿਬਾਨ ਨੇ ਇਹਨੂੰ ਆਪਣੇ ਮੁਖਾਰਬੰਦ ਤੋਂ ਬੋਲਿਆ, ਲਿਖਿਆ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਔਰ ਤੁਸੀਂ ਉਹਨੂੰ ਵਿਗਾੜਨ ਤੇ ਤੁਰੇ ਆ। ਖਾਸ ਕਰ ਪੰਜਾਬ ਦੇ ਟੈਲੀਵਿਜ਼ਨ ਜਿੰਨੇ ਵੀ ਆ, ਗਰਕ ਗਏ ਸਾਰੇ ਟੈਲੀਵਿਜ਼ਨ। ਉਹਨਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ। ਉਹ ਪੰਜਾਬੀ ਇਸ ਤਰ੍ਹਾਂ, ਕੁੜੀਆਂ ਮੁੰਡੇ ਇਸ ਤਰ੍ਹਾਂ ਬੋਲਦੇ ਆ ਜਿੱਦਾਂ ਬਹੁਤ ਮਾਡਰਨ ਹੋਣ, ਤੇ ਉਹ ਇਸ ਤਰ੍ਹਾਂ ਦੇ ਸ਼ਬਦ ਬੋਲਦੇ ਆ, ਕਨੌੜਾ ਹੋੜਾ ਤਾਂ ਬੋਲਦੇ ਨਹੀਂ ਆ। ਫਿਰ ਉਹ ਕਹਿਣਗੇ ਜੀ ਆਗਾਜ਼, ਆਗਾਜ਼ ਸ਼ੁਰੂ ਕਰਨਾ ਕਹਿੰਦੇ ਆ। ਸਾਡੇ ਕੋਲ ਪੰਜਾਬੀ 'ਚ ਹੈਗਾ ਸ਼ੁਰੂ ਕਰੋ, ਆਓ ਜੀ ਇਸ ਕੰਮ ਨੂੰ ਸ਼ੁਰੂ ਕਰੀਏ। ਤੁਸੀਂ ਕਹੀ ਜਾਂਦੇ ਆਗਾਜ਼ ਕਰਦੇ ਆ, ਕਿਉਂ ਆਗਾਜ਼ ਕਰਦੇ ਆ ਜਦ ਸ਼ੁਰੂ ਕਰਨਾ ਹੈਗਾ ਸਾਡੇ ਕੋਲ। ਫੌਜ ਨਹੀਂ ਫੌਜ, ਬੋਤ ਨਹੀਂ ਬਹੁਤ, ਬਹੁਤ ਬੱਬਾ ਹਾੜੇ ਨੂੰ ਹਾਹੇ ਨੂੰ ਔਂਕੜ ਤੱਤਾ। ਕਈ ਲੋਕ ਬਹੁਤ ਵੀ ਕਹਿੰਦੇ ਆ। ਠੀਕ ਹੈ, ਬੋਲਣ 'ਚ ਪ੍ਰੋਨਾਂਸੀਏਸ਼ਨ 'ਚ ਜਿਹਨੂੰ ਤੁਸੀਂ ਕਹਿੰਦੇ ਆ ਜਾਂ ਲਿਖਣ ਵਿੱਚ ਫਰਕ ਹੋ ਸਕਦਾ, ਪਰ ਯਾਰ ਬੋਲੋ ਤਾਂ ਸਹੀ। ਇਹ ਮੈਂ ਲਾਹੌਰ ਜਾ ਕੇ ਆਇਆ, ਉੱਧਰ ਵੀ ਉਹ ਕੁੜੀਆਂ ਤੇ ਮੁੰਡੇ ਇਸ ਤਰ੍ਹਾਂ ਨਵਾਂ ਨਵੇਂ ਅੰਦਾਜ਼ ਨਾਲ ਹੀ ਬੋਲਣ ਲੱਗ ਗਏ ਆ। ਤੇ ਆਪਣੇ ਨੂੰ ਆਪਣਾ ਕਹੀ ਜਾਂਦੇ ਆ, ਸਾਡਾ ਆਪਣਾ, ਉਹ ਹਿੰਦੀ ਦੇ ਅੱਖਰ ਆ ਉਹ। ਸਾਡੇ ਕੋਲ ਪੰਜਾਬੀ 'ਚ ਆਪਣਾ ਹੈਗਾ ਤੇ ਆਪਣਾ ਕਹਿਣਾ ਚਾਹੀਦਾ। ਇਸ ਤਰ੍ਹਾਂ ਦੀ ਚੀਜ਼ਾਂ ਤੇ ਆਧਾਰਿਤ ਵੀ ਪ੍ਰੋਗਰਾਮ ਕਰਾਂਗੇ। ਆ ਸੁਣ ਕੇ ਦੇਖਿਓ ਕਿਧਰੇ ਤੁਹਾਡੇ ਕੋਲ ਵਕਤ ਲੱਗਿਆ। ਪ੍ਰੋਗਰਾਮ Kach Diyaan Mundran ਤੇਰਾਂ ਦਸ ਰੇਡੀਓ ਪੰਜਾਬ ਯੂ ਐਸ ਏ ਦੇ ਉੱਤੇ, ਬੇ ਏਰੀਏ ਦੇ ਵਿੱਚ ਸੈਨ ਫਰਾਂਸਿਸਕੋ ਸਟੂਡੀਓ ਤੋਂ, ਤੇ ਉਸ ਤੋਂ ਬਾਅਦ ਫ੍ਰੈਜ਼ਨੋ ਸਟੂਡੀਓ ਤੋਂ ਛੇ ਸੌ ਵੀਹ ਏ ਐਮ ਡਾਇਲ ਤੋਂ, ਤੇ ਬੇਕਰਸਫੀਲਡ ਦੇ ਛੇ ਸੌ ਸੱਠ ਏ ਐਮ ਡਾਇਲ ਤੋਂ, ਤੇ ਸਾਡੇ ਸਿਸਟਰ ਸਟੇਸ਼ਨ ਜਿਹੜੇ ਆ ਉਹ ਇੱਕ ਸੌ ਦੋ ਪੁਆਇੰਟ ਮੇਰੇ ਖਿਆਲ ਨੌਂ ਹੈ ਬੇਕਰਸਫੀਲਡ ਦੇ ਵਿੱਚ, ਤੇ ਇੱਥੇ ਬੇ ਏਰੀਏ ਦੇ ਵਿੱਚ ਉਹ ਬਾਨਵੇਂ ਪੁਆਇੰਟ ਨੌਂ ਹੈ। ਉੱਥੋਂ ਵੀ ਤੁਸੀਂ ਇਹ ਪ੍ਰੋਗਰਾਮ ਸੁਣ ਸਕਦੇ ਆ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਥੋੜ੍ਹੀ ਜਿਹੀ ਚੰਗੀ ਲੱਗੇਗੀ। ਤੁਹਾਡੇ ਕੋਲ ਮਨ ਹੋਇਆ, ਵਕਤ ਹੋਇਆ ਤੇ ਪ੍ਰੋਗਰਾਮ ਜ਼ਰੂਰ ਸੁਣਿਓ। ਅਮ ਫਿਰ ਮਿਲਦੇ ਹਾਂ ਇੱਕ ਨਵਾਂ ਪ੍ਰੋਗਰਾਮ ਲੈ ਕੇ ਜਲਦੀ। ਰੱਬ ਰਾਖਾ।